ਸਤਿ ਸ੍ਰੀ ਅਕਾਲ ਦੋਸਤੋ, ਕੰਗਣਾ ਰਣੌਤ ਦੇ ਇੱਕ ਦਿਨ ਪਹਿਲਾਂ ਚੰਡੀਗੜ੍ਹ ਏਅਰਪੋਰਟ ਤੇ ਪਈ ਥੱਪੜ ਦੀ ਗੂੰਜ ਹਾਲੇ ਤੱਕ ਪੂਰੀ ਦੁਨੀਆ ਦੇ ਵਿੱਚ ਪੈ ਰਹੀ ਹੈ। ਤੇ ਦੱਸ ਦਈਏ ਕਿ ਕੰਗਣਾ ਰਣੌਤ ਜੋ ਕਿ ਹਮੇਸ਼ਾ ਹੀ ਕਿਸਾਨਾਂ ਦੇ, ਪੰਜਾਬੀਆਂ ਦੇ, ਸਰਦਾਰਾਂ ਦੇ ਅਤੇ ਹਰ ਇੱਕ ਫਿਰਕੇ ਦੇ ਖਿਲਾਫ ਜ਼ਹਿਰ ਉਗਲਦੀ ਰਹਿੰਦੀ ਹੈ। ਇੱਥੋਂ ਤੱਕ ਕਿ ਜਿਸ ਇੰਡਸਟਰੀ ਦੇ ਨਾਲ ਉਹ ਸੰਬੰਧ ਰੱਖਦੀ ਹੈ, ਫਿਲਮ ਇੰਡਸਟਰੀ, ਉਸ ਦੇ ਵੀ 85% ਦੇ ਕਰੀਬ ਲੋਕਾਂ ਦੇ ਨਾਲ ਉਸ ਦੀ ਨਹੀਂ ਬਣਦੀ। ਬਣਦੀ ਵੀ ਕਿਹਦੇ ਨਾਲ ਹੈ? ਹਰ ਇੱਕ ਦੇ ਖਿਲਾਫ ਤਾਂ ਇਹ ਜ਼ਹਿਰ ਉਗਲਦੀ ਹੈ। ਤੇ ਇਸੇ ਤਰ੍ਹਾਂ ਦਾ ਹੀ ਕੁਝ ਜੋ ਚੰਡੀਗੜ੍ਹ ਏਅਰਪੋਰਟ ਤੇ ਹੋਇਆ ਸੀ। ਤੇ ਦੋਸਤੋ, ਕੁਝ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਨੇ ਕਿ ਆਖਿਰ ਕੁਲਵਿੰਦਰ ਕੌਰ ਕਿੱਥੇ ਹੈ? ਤੇ ਪੱਤਰਕਾਰ ਦੇ ਨਾਲ ਗੱਲਬਾਤ ਹੋਈ ਕੁਲਵਿੰਦਰ ਕੌਰ ਦੀ, ਉਸ ਵੱਲ ਵੀ ਤੁਹਾਨੂੰ ਲੈ ਚੱਲਾਂਗੇ। ਉਸ ਤੋਂ ਪਹਿਲਾਂ ਦੱਸ ਦਈਏ ਕਿ ਕੰਗਣਾ ਰਣੌਤ ਤਾਂ ਜ਼ਹਿਰ ਉਗਲਦੀ ਹੈ, ਉਹਦੀ ਭੈਣ ਵੀ ਘੱਟ ਨਹੀਂ। ਰੰਗੋਲੀ ਰਣੌਤ ਨੇ ਸੋਸ਼ਲ ਮੀਡੀਆ ਤੇ ਕੁਝ ਪੋਸਟਾਂ ਪਾਈਆਂ, ਜਿਸ ਦੇ ਵਿੱਚ ਲਿਖਿਆ ਕਿ ਇਸ ਕੁੜੀ ਨੂੰ, ਯਾਨੀ ਕਿ ਕੁਲਵਿੰਦਰ ਕੌਰ ਨੂੰ ਖਾਲਿਸਤਾਨੀਆਂ ਤੋਂ ਫੰਡਿੰਗ ਮਿਲ ਗਈ ਹੋਣੀ ਹੈ, ਸਸਪੈਂਡ ਕਰਨ ਦੇ ਨਾਲ ਕੰਮ ਨਹੀਂ ਚੱਲਣਾ, ਇਸ ਨੂੰ ਪੁਲਿਸ ਰਿਮਾਂਡ ਤੇ ਲਓ। ਤੁਸੀਂ ਜਾਣ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਇਹ ਜ਼ਹਿਰ ਉਗਲ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋ ਗਏ ਨੇ, ਉਗਰਵਾਦ, ਅੱਤਵਾਦ ਫੈਲ ਰਿਹਾ ਹੈ। ਸਿਰਫ ਚਪੇੜ ਕਰਕੇ ਇਹਨਾਂ ਨੂੰ ਅਜਿਹਾ ਲੱਗਦਾ। ਚਪੇੜਾਂ ਤਾਂ ਹੁਣ ਤੱਕ ਹੋਰ ਵੀ ਲੀਡਰਾਂ ਦੇ ਪੈਂਦੀਆਂ ਰਹਿੰਦੀਆਂ ਨੇ। ਕਈ ਵੱਡੇ ਲੀਡਰਾਂ ਦੇ ਹੁਣ ਤੱਕ ਚਪੇੜਾਂ ਪੈ ਚੁੱਕੀਆਂ ਨੇ। ਕਿ ਉੱਥੇ ਕੋਈ ਅੱਤਵਾਦ ਆ ਗਿਆ ਸੀ? ਦਿੱਲੀ ਦੇ ਵਿੱਚ ਵੀ ਕਈ ਲੀਡਰਾਂ ਦੇ ਚਪੇੜਾਂ ਪਈਆਂ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਵੀ ਚਪੇੜ ਪਈ, ਕਨ੍ਹਈਆ ਦੇ ਵੀ ਚਪੇੜ ਪਈ, ਜੋ ਕਿ ਲੀਡਰੀ ਦੇ ਵਿੱਚ ਕੁਝ ਸਮਾਂ ਪਹਿਲਾਂ ਹੀ ਆਏ ਸਨ। ਤੇ ਉਸ ਤੋਂ ਇਲਾਵਾ ਹੋਰ ਵੀ ਕਈ ਅਜਿਹੇ ਅਨੇਕਾਂ ਲੀਡਰ ਹਨ। ਇੱਥੋਂ ਤੱਕ ਕਿ ਕਈ ਲੀਡਰਾਂ ਦੇ ਤਾਂ ਲੋਕ ਜੁੱਤੀਆਂ ਤੱਕ ਮਾਰਦੇ ਰਹੇ ਹਨ, ਪਰ ਅੱਜ ਤੱਕ ਕਿਸੇ ਨੇ ਅਜਿਹਾ ਜ਼ਹਿਰ ਫੈਲਾਉਣ ਵਾਲਾ ਬਿਆਨ ਨਹੀਂ ਦਿੱਤਾ। mp ਤਾਂ ਇਹ ਬਣ ਗਈ ਹਿਮਾਚਲ ਪ੍ਰਦੇਸ਼ ਤੋਂ, ਪਰ ਸ਼ਾਇਦ ਇਸ ਨੂੰ ਆਪਣੇ ਅਹੁਦੇ ਤੇ ਖੜ੍ਹ ਕੇ ਬੋਲਣ ਦਾ ਸ਼ਾਇਦ ਨਹੀਂ ਪਤਾ, ਤਾਂ ਹੀ ਇਸ ਤਰ੍ਹਾਂ ਜ਼ਹਿਰ ਉਗਲ ਰਹੀ ਹੈ। ਜਦ ਕਿ ਹੁਣ ਇਹ ਲੋਕਾਂ ਦੀ ਪ੍ਰਤੀਨਿਧ ਹੈ, ਇਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਤਰ੍ਹਾਂ ਦੇ ਬਿਆਨ ਦੇਣ ਤੋਂ ਬਚੇ। ਪਰ ਦੋਸਤੋ, ਤੁਹਾਡਾ ਕੀ ਕਹਿਣਾ ਇਸ ਬਾਰੇ? ਕੰਗਣਾ ਰਣੌਤ ਦੀਆਂ ਤੁਸੀਂ ਗੱਲਾਂ ਦੇ ਨਾਲ ਸਹਿਮਤ ਹੋ ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ, ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਕੰਗਣਾ ਰਣੌਤ ਕੁਫਰੀ ਤੋਲ ਰਹੀ ਹੈ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰ ਦੇਣਾ। ਤੇ ਆਓ ਤੁਹਾਨੂੰ ਹੁਣ ਲੈ ਚੱਲਦੇ ਹਾਂ ਭੈਣ ਕੁਲਵਿੰਦਰ ਕੌਰ ਦੇ ਨਾਲ ਹੋਈ ਗੱਲਬਾਤ ਦੀ ਇਸ ਵੀਡੀਓ ਵੱਲ, ਜਿੱਥੇ ਕਿ ਚੰਡੀਗੜ੍ਹ ਏਅਰਪੋਰਟ ਵਾਲੀ ਘਟਨਾ ਤੋਂ ਬਾਅਦ ਪੱਤਰਕਾਰ ਦੇ ਨਾਲ ਉਹਨਾਂ ਦੀ ਗੱਲਬਾਤ ਹੋਈ ਹੈ। ਤੇ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਵੀ ਭੈਣ ਕੁਲਵਿੰਦਰ ਕੌਰ ਦੇ ਪੇਕੇ ਪਿੰਡ ਮਹੀਵਾਲ ਵਿਖੇ, ਜੋ ਕਿ ਸੁਲਤਾਨਪੁਰ ਲੋਧੀ ਸਾਹਿਬ ਦੇ ਨੇੜੇ ਹੈ ਤੇ ਉੱਥੇ ਹੀ ਕਪੂਰਥਲਾ ਦੇ ਨਜ਼ਦੀਕ ਪੈਂਦਾ ਇਹ ਪਿੰਡ, ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਪਹੁੰਚ ਰਹੇ ਨੇ, ਕਿਸਾਨ ਜਥੇਬੰਦੀਆਂ ਵੀ ਪਹੁੰਚ ਰਹੀਆਂ ਨੇ। ਕਿਸਾਨ ਜਥੇਬੰਦੀਆਂ ਨੇ ਤਾਂ ਦੋ ਟੁੱਕ ਐਲਾਨ ਕਰ ਦਿੱਤਾ ਹੈ ਕਿ ਜੇਕਰ ਕੰਗਣਾ ਰਣੌਤ ਦੇ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਦੇ ਖਿਲਾਫ ਕੀਤੀ ਗਈ ਕਾਰਵਾਈ ਨੂੰ ਵਾਪਸ ਨਾ ਲਿਆ ਗਿਆ ਤੇ ਉਸ ਨੂੰ ਜੋ ਸਸਪੈਂਡ ਕੀਤਾ ਗਿਆ, ਉਸ ਕਾਰਵਾਈ ਨੂੰ ਵਾਪਸ ਨਾ ਲਿਆ ਗਿਆ ਤਾਂ ਉਹ 9 ਤਰੀਕ ਨੂੰ ਘਿਰਾਓ ਕਰਨਗੇ, ਵੱਡਾ ਸੰਘਰਸ਼ ਵਿੱਢਣਗੇ। ਤੇ ਉੱਥੇ ਹੀ ਕਈ ਜਥੇਬੰਦੀਆਂ ਵੱਲੋਂ, ਕਈ ਫਰਮਾਂ ਵੱਲੋਂ, ਕਈ ਵੱਡੇ ਲੋਕਾਂ ਵੱਲੋਂ ਭੈਣ ਕੁਲਵਿੰਦਰ ਕੌਰ ਨੂੰ ਨੌਕਰੀ ਤੱਕ ਵੀ ਆਫਰ ਕਰ ਦਿੱਤੀ ਗਈ ਹੈ ਤੇ ਉੱਥੇ ਇਨਾਮਾਂ ਦੀ ਤਾਂ ਵੱਡੀ ਬੁਛਾੜ ਲੱਗ ਹੀ ਗਈ ਹੈ, ਕਿਉਂਕਿ ਹਰ ਕਿਸੇ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਕੰਗਣਾ ਰਣੌਤ ਦੇ ਫੈਲਾਏ ਜਾ ਰਹੇ ਉਸ ਜ਼ਹਿਰ ਦੇ ਖਿਲਾਫ ਕਾਫੀ ਜ਼ਿਆਦਾ ਗੁੱਸਾ ਸੀ, ਜੋ ਜ਼ਹਿਰ ਉਹ ਕਿਸਾਨੀ ਸੰਘਰਸ਼ ਦੇ ਸਮੇਂ ਵੀ ਫੈਲਾਉਂਦੀ ਰਹੀ ਹੈ। ਸੋ ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਭੈਣ ਕੁਲਵਿੰਦਰ ਕੌਰ ਦੇ ਨਾਲ ਹੋਈ ਪੱਤਰਕਾਰ ਦੀ ਇਸ ਗੱਲਬਾਤ ਵੱਲ। ਵੀਡੀਓ ਨੂੰ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦੇਣਾ ਤਾਂ ਕਿ ਹਰ ਕਿਸੇ ਨੂੰ ਪਤਾ ਲੱਗ ਸਕੇ ਮੌਜੂਦਾ ਸਥਿਤੀ ਦਾ। ਅਤੇ ਜੇਕਰ ਤੁਸੀਂ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ Facebook page unlimited Gyan media ਨੂੰ ਵੀ ਜ਼ਰੂਰ ਲਾਈਕ ਫੋਲੋ ਕਰ ਲੈਣਾ। ਸੋ ਆਓ ਦੇਖੋ ਇਹ ਕਾਲ ਰਿਕਾਰਡਿੰਗ।
ਹਾਂਜੀ।
ਕੁਲਵਿੰਦਰ ਕੌਰ ਜੀ, ਕੀ ਹੋਇਆ ਸੀ ਏਅਰਪੋਰਟ ਤੇ ਅੱਜ ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ ਕੰਗਣਾ ਰਣੌਤ ਦੀ?
ਹਾਂਜੀ, ਐਕਚੁਅਲੀ ਉਸ ਟਾਈਮ ਤੇ ਮੈਂ ਏਅਰਪੋਰਟ 'ਤੇ ਮੇਰੀ ਡਿਊਟੀ ਸੀਗੀ ਤੇ ਜਦੋਂ ਕੰਗਣਾ ਰਣੌਤ ਇੱਥੇ ਪਹੁੰਚੇ ਆ ਤਾਂ ਮੇਰੇ ਕਾਫੀ ਟਾਈਮ ਦਾ, ਉਦੋਂ ਮੈਂ ਜੌਬ 'ਚ ਨਹੀਂ ਆਈ ਹੋਈ ਸੀ ਹਜੇ, ਤਾਂ ਮੇਰਾ ਇਹਨਾਂ ਪ੍ਰਤੀ ਗੁੱਸਾ ਸੀਗਾ, ਕਿਉਂਕਿ ਤੁਹਾਨੂੰ ਵੀ ਪਤਾ ਹੋਣਾ ਜਦੋਂ ਕਿਸਾਨੀ ਧਰਨੇ ਚੱਲਦੇ ਸੀਗੇ ਤਾਂ ਉਹ ਕਿਸਾਨੀ ਧਰਨੇ ਦੇ ਵਿੱਚ ਮੇਰੇ ਜਿਹੜੇ ਦਾਦੀ ਸੀਗੇ ਉਹ ਵੀ ਉੱਥੇ ਪਾਰਟੀਸਪੇਟ ਕਰ ਰਹੇ ਸੀ ਨਾਲ ਉਹ ਧਰਨੇ ਦੇ ਵਿੱਚ। ਪਰ ਕੰਗਣਾ ਰਣੌਤ ਸੀ ਜਿਹੜੀ ਉਸ ਟਾਈਮ ਤੁਹਾਨੂੰ ਵੀ ਪਤਾ ਵੀ ਬਹੁਤ ਬੋਲਦੀ ਸੀ ਵੀ ਕਿਉਂ ਬੈਠੇ ਆ ਇੱਥੇ, ਇਹ ਸਾਰੇ ਪੇਡ ਆ, ਲੋਕ ਆ ਜਾਂਦੇ ਇਕੱਠੇ ਹੋ ਕੇ। ਇਹਨੂੰ ਪਤਾ ਨਹੀਂ ਲੱਗ ਰਿਹਾ ਸੀ, ਆਪਦੇ ਆਪ ਤੇ ਇਹਨੂੰ ਕੰਟਰੋਲ ਨਹੀਂ ਹੁੰਦਾ ਸੀਗਾ। ਉਸ ਟਾਈਮ ਨਾ ਮੇਰੇ ਅੰਦਰ ਗੁੱਸਾ ਤਾਂ ਬਹੁਤ ਸੀ, ਪਰ ਮੈਂ ਉਦੋਂ ਜੌਬ 'ਚ ਨਹੀਂ ਸੀਗੀ। ਪਰ ਅੱਜ ਸਾਹਮਣੇ ਆਏ ਆ ਤਾਂ ਮੈਂ ਆਪਦੇ ਗੁੱਸੇ 'ਤੇ ਕੰਟਰੋਲ ਨਹੀਂ ਕਰ ਪਾਈ ਗੀ, ਕਿਉਂਕਿ punjabi ਆ, ਉਹ ਆਪਦੇ ਜਜ਼ਬਾਤ ਆ ਜਿਹੜੇ ਉਹ ਦੱਬ ਨਹੀਂ ਸਕਦੇ ਕਦੇ ਵੀ। ਤਾਂ ਬਸ ਐਵੇਂ ਹੋਇਆ ਕਿ ਮੇਰੇ ਤੋਂ ਆਊਟ ਆਫ ਕੰਟਰੋਲ
ਤੁਹਾਨੂੰ ਪਹਿਲਾਂ ਹੀ ਪਤਾ ਸੀਗਾ ਵੀ ਪਹਿਲਾਂ ਹੀ ਤੁਸੀਂ ਇਹ ਮਨ ਬਣਾ ਲਿਆ ਸੀਗਾ ਵੀ ਤੁਸੀਂ ਇਹ ਤੇ ਅਟੈਕ ਕਰਨਾ ਜਾਂ ਅਚਾਨਚੱਕ ਹੋਇਆ ਸਾਰਾ ਕੁਛ?
ਨਹੀਂ, ਅਚਾਨਕ ਹੋਇਆ। ਜਦੋਂ ਸਾਹਮਣੇ ਆਈ ਤਾਂ ਮੈਂ ਆਪਦੇ ਆਪ 'ਤੇ ਕੰਟਰੋਲ ਨਹੀਂ ਕਰ ਪਾਈ, ਤਾਂ ਮੇਰੇ ਤੋਂ ਇਹ ਹੋਇਆ।
ਤੇ ਤੁਹਾਨੂੰ
ਮੇਰੀ ਕੋਈ ਮਨਸ਼ਾ ਨਹੀਂ ਸੀ ਉਹਨੂੰ ਕੋਈ ਠੇਸ ਪਹੁੰਚਾਉਣ ਦੀ, ਪਰ ਜੋ ਉਹਨੇ ਸ਼ਬਦਾਵਲੀ ਉਸ ਟਾਈਮ 'ਤੇ ਵਰਤੀ ਸੀ, ਮੈਨੂੰ ਮਜਬੂਰਨ ਇਹ ਕਰਨਾ ਪਿਆ।
ਤੇ ਤੁਹਾਨੂੰ ਇਹ ਜਦੋਂ ਤੁਸੀਂ ਇਹ ਸਾਰੀ ਕਾਰਵਾਈ ਕੀਤੀ, ਤੁਹਾਨੂੰ ਇਹ ਡਰ ਨਹੀਂ ਲੱਗਾ ਵੀ ਜੌਬ ਚਲੀ ਜਾਊਗੀ, ਬੜੀ ਮੁਸ਼ਕਲ ਦੇ ਨਾਲ ਸਰਕਾਰੀ ਜੌਬ ਮਿਲਦੀ ਆ?
ਨਹੀਂ ਜੀ, ਇਹ punjabi ਕੌਮ ਆ, punjabi ਆ ਜਿਹੜੇ, ਇਹਨਾਂ ਦਾ ਖੂਨ ਆ ਜਿਹੜਾ ਜਦੋਂ ਉੱਥੇ ਕੋਈ ਤਸ਼ੱਦਦ ਕਰਦਾ ਤਾਂ ਉਹ ਫਿਰ ਬੇਪਰਵਾਹ ਹੋ ਜਾਂਦੇ ਆ, ਕਿਉਂਕਿ ਕੋਈ ਵੀ ਕਿਸੇ ਦਾ ਦਿੱਤਾ ਨਹੀਂ ਖਾ ਰਿਹਾ ਹੈਗਾ। ਜੇ ਮੈਨੂੰ ਜੋਬ ਮਿਲੀ ਆ ਤਾਂ ਕੋਈ ਗੱਲ ਨਹੀਂ। ਹਾਂਜੀ, ਐਕਚੁਅਲੀ ਉਸ ਟਾਈਮ 'ਤੇ ਮੈਂ ਏਅਰਪੋਰਟ 'ਤੇ ਮੇਰੀ ਡਿਊਟੀ ਸੀਗੀ ਤੇ ਜਦੋਂ ਕੰਗਣਾ ਰਣੌਤ ਇੱਥੇ ਪਹੁੰਚੇ ਆ ਤਾਂ ਮੇਰੇ ਕਾਫੀ ਟਾਈਮ ਦਾ, ਉਦੋਂ ਮੈਂ ਜੌਬ 'ਚ ਨਹੀਂ ਆਈ ਹੋਈ ਸੀ ਹਜੇ, ਤਾਂ ਮੇਰਾ ਇਹਨਾਂ ਪ੍ਰਤੀ ਗੁੱਸਾ ਸੀਗਾ, ਕਿਉਂਕਿ ਤੁਹਾਨੂੰ ਵੀ ਪਤਾ ਹੋਣਾ ਜਦੋਂ ਕਿਸਾਨੀ ਧਰਨੇ ਚੱਲਦੇ ਸੀਗੇ ਤਾਂ ਉਹ ਕਿਸਾਨੀ ਧਰਨੇ ਦੇ ਵਿੱਚ ਮੇਰੇ ਜਿਹੜੇ ਦਾਦੀ ਸੀਗੇ ਉਹ ਵੀ ਉੱਥੇ ਪਾਰਟੀਸਪੇਟ ਕਰ ਰਹੇ ਸੀ ਨਾਲ ਉਹ ਧਰਨੇ ਦੇ ਵਿੱਚ। ਪਰ ਕੰਗਣਾ ਰਣੌਤ ਸੀ ਜਿਹੜੀ ਉਸ ਟਾਈਮ ਤੁਹਾਨੂੰ ਵੀ ਪਤਾ ਵੀ ਬਹੁਤ ਬੋਲਦੀ ਸੀ ਵੀ ਕਿਉਂ ਬੈਠੇ ਆ ਇੱਥੇ, ਇਹ ਸਾਰੇ ਪੇਡ ਆ, ਲੋਕ ਆ ਜਾਂਦੇ ਇਕੱਠੇ ਹੋ ਕੇ। ਇਹਨੂੰ ਪਤਾ ਨਹੀਂ ਲੱਗ ਰਿਹਾ ਸੀ, ਆਪਦੇ ਆਪ ਤੇ ਇਹਨੂੰ ਕੰਟਰੋਲ ਨਹੀਂ ਹੁੰਦਾ ਸੀਗਾ। ਉਸ ਟਾਈਮ ਨਾ ਮੇਰੇ ਅੰਦਰ ਗੁੱਸਾ ਤਾਂ ਬਹੁਤ ਸੀ, ਪਰ ਮੈਂ ਉਦੋਂ ਜੌਬ 'ਚ ਨਹੀਂ ਸੀਗੀ। ਪਰ ਅੱਜ ਸਾਹਮਣੇ ਆਏ ਆ ਤਾਂ ਮੈਂ ਆਪਦੇ ਗੁੱਸੇ ਤੇ ਕੰਟਰੋਲ ਨਹੀਂ ਕਰ ਪਾਈ ਗੀ, ਕਿਉਂਕਿ punjabi ਆ, ਉਹ ਆਪਦੇ ਜਜ਼ਬਾਤ ਆ ਜਿਹੜੇ ਉਹ ਦੱਬ ਨਹੀਂ ਸਕਦੇ ਕਦੇ ਵੀ। ਤਾਂ ਬਸ ਐਵੇਂ ਹੋਇਆ ਕਿ ਮੇਰੇ ਤੋਂ
ਤੁਹਾਨੂੰ ਪਹਿਲਾਂ ਹੀ ਪਤਾ ਸੀਗਾ ਵੀ ਪਹਿਲਾਂ ਹੀ ਤੁਸੀਂ ਇਹ ਮਨ ਬਣਾ ਲਿਆ ਸੀਗਾ ਵੀ ਤੁਸੀਂ ਇਹ ਤੇ ਅਟੈਕ ਕਰਨਾ ਜਾਂ ਅਚਾਨਚੱਕ ਹੋਇਆ ਸਾਰਾ ਕੁਝ?
ਨਹੀਂ, ਅਚਾਨਕ ਹੋਇਆ। ਜਦੋਂ ਸਾਹਮਣੇ ਆਈ ਤਾਂ ਮੈਂ ਆਪਦੇ ਆਪ ਤੇ ਕੰਟਰੋਲ ਨਹੀਂ ਕਰ ਪਾਈ, ਤਾਂ ਮੇਰੇ ਤੋਂ ਇਹ ਹੋਇਆ। ਮੇਰੀ ਕੋਈ ਮਨਸ਼ਾ ਨਹੀਂ ਸੀ ਉਹਨੂੰ ਕੋਈ ਠੇਸ ਪਹੁੰਚਾਉਣ ਦੀ, ਪਰ ਜੋ ਉਹਨੇ ਸ਼ਬਦਾਵਲੀ ਉਸ ਟਾਈਮ ਤੇ ਵਰਤੀ ਸੀ, ਮੈਨੂੰ ਮਜਬੂਰਨ ਇਹ ਕਰਨਾ ਪਿਆ।
ਤੇ ਤੁਹਾਨੂੰ ਇਹ ਜਦੋਂ ਤੁਸੀਂ ਇਹ ਸਾਰੀ ਕਾਰਵਾਈ ਕੀਤੀ, ਤੁਹਾਨੂੰ ਇਹ ਡਰ ਨਹੀਂ ਲੱਗਾ ਵੀ ਜੌਬ ਚਲੀ ਜਾਊਗੀ, ਬੜੀ ਮੁਸ਼ਕਲ ਦੇ ਨਾਲ ਸਰਕਾਰੀ ਜੌਬ ਮਿਲਦੀ ਆ?
ਨਹੀਂ ਜੀ, ਇਹ punjabi ਕੌਮ ਆ, punjabi ਆ ਜਿਹੜੇ, ਇਹਨਾਂ ਦਾ ਖੂਨ ਆ ਜਿਹੜਾ ਜਦੋਂ ਉੱਥੇ ਕੋਈ ਤਸ਼ੱਦਦ ਕਰਦਾ ਤਾਂ ਉਹ ਫਿਰ ਬੇਪਰਵਾਹ ਹੋ ਜਾਂਦੇ ਆ, ਕਿਉਂਕਿ ਕੋਈ ਵੀ ਕਿਸੇ ਦਾ ਦਿੱਤਾ ਨਹੀਂ ਖਾ ਰਿਹਾ ਹੈਗਾ। ਜੇ ਮੈਨੂੰ ਜੌਬ ਮਿਲੀ ਆ ਤਾਂ ਕੋਈ ਗੱਲ ਨਹੀਂ।
ਜਿਹੜੀ ਅੱਗੇ ਜਿਹੜੀ ਕਾਰਵਾਈ ਬਣਦੀ ਹੋਊਗੀ, ਅਸੀਂ ਕਰਾਂਗੇ।
क्या शिकायत आई थी सर?
हिंदी में पहले सर, एक बार
ਮਾਮਲਾ ਜਿਹੜਾ ਅੰਦਰ ਇਨਸੀਡੈਂਟ ਹੋਇਆ, ਉਹਦੀ ਸਾਡੇ ਕੋਲ ਕੰਪਲੇਂਟ ਨਹੀਂ, ਹਜੇ FIR।
ਕੋਈ FIR ਦਰਜ ਕੀਤੀ ਗਈ ਹਾਲੇ ਤੱਕ? Sir, ਕੋਈ ਫੁਟੇਜ ਲਈ ਗਈ ਹੈ ਹਲੇ? ਕੋਈ ਚੈੱਕ
ਨਹੀਂ, ਫੁਟੇਜ ਅਸੀਂ ਚੈੱਕ ਕਰ ਰਹੇ ਹਾਂ।
लड़की कहाँ है सर, वो जो CISF की कांस्टेबल?
ਤੁਹਾਨੂੰ ਕੋਈ
CISF ਨੇ ਇਨਫੋਰਮੇਸ਼ਨ ਦਿੱਤੀ ਹੈ ਸਾਨੂੰ।
ਕੰਪਲੇਂਟ ਨਹੀਂ ਦਿੱਤੀ ਹਲੇ ਤੱਕ ਜੀ?
ਇਨਫੋਰਮੇਸ਼ਨ ਦਿੱਤੀ ਹੈ ਜੋ ਹੋਇਆ, ਉਸ ਤੋਂ ਬਾਅਦ
ਸਰ, ਇਨਫੋਰਮੇਸ਼ਨ ਦੇ ਆਧਾਰ ਤੇ ਕੋਈ FIR ਦਰਜ ਹੋ ਰਹੀ ਹੈ?
ਨਹੀਂ, ਅਸੀਂ ਪੜਤਾਲ ਤੋਂ ਬਾਅਦ ਬਾਕੀ ਕਰਾਂਗੇ।
अगर यहाँ ये जितने भी चंपू दिखे, ऐसा एक पहाड़ी थप्पड़ पड़ेगा, पहाड़ी चपेट अगर इनको पड़ गई तो ये सब भूल जाएंगे। मैं तो इनको कहती हूँ, पहाड़ी इंसान लड़कियों में जितना दम है, अगर यहाँ ये जितने भी चंपू दिखे, ऐसा एक पहाड़ी थप्पड़ पड़ेगा, पहाड़ी चपेट अगर इनको पड़ गई तो ये सब भूल जाएंगे।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਆਏ ਸੀ ਭੈਣ ਕੁਲਵਿੰਦਰ ਕੌਰ ਦੇ ਘਰੇ ਆ, ਉਹਨਾਂ ਦੇ ਭਰਾਤਾ ਨੇ ਭਾਈ ਸ਼ੇਰ ਸਿੰਘ ਸਾਡੇ ਨਾਲ ਨੇ ਤੇ ਸੰਗਤ ਨਾ ਜਾ ਰਹੀ ਆ। ਲੋਕੇਸ਼ਨ ਦਾ ਕੋਈ ਸੋਸ਼ਲ ਮੀਡੀਆ ਤੇ ਕਿਸੇ ਨੇ ਪਾਤਾ ਪਿੰਡ ਭੈਲ, ਉਹ ਪਿੰਡ ਭੈਲ ਜਿਹੜਾ ਪੁਰਾਣਾ ਸੀ ਇਹਨਾਂ ਦਾ, ਹੁਣ ਵਾਲਾ ਪਿੰਡ ਆ ਪਿੰਡ ਮਹੀਵਾਲ। ਵੀਰ ਜੀ, ਬੜਾ ਰਸਤਾ ਦੱਸ ਦਿਓ ਕਿ।
ਪਿੰਡ ਮਹੀਵਾਲ। ਪਿੰਡ ਮਹੀਵਾਲ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਸੁਲਤਾਨਪੁਰ ਲੋਧੀ। ਇਹ ਤਲਵੰਡੀ ਚੌਧਰੀਆਂ ਤੋਂ ਲਹਿੰਦੇ ਬੰਨੇ ਨੂੰ ਆ ਦਰਿਆ ਤੇ 6 ਕਿਲੋਮੀਟਰ ਮਹੀਵਾਲ ਪਿੰਡ।
ਪਿੰਡ ਮਹੀਵਾਲ ਜਿਹੜਾ ਭੈਲ ਪਿੰਡ, ਉਹ ਇਹਨਾਂ ਦਾ ਪੁਰਾਣਾ ਪਿੰਡ ਆ, ਪੁਰਾਤਨ, ਤੇ ਹੁਣ ਇਸ ਵਕਤ ਜਿਹੜੇ ਵੀਰ ਉਹਨਾਂ ਦੀ ਰਿਹਾਇਸ਼ ਆ ਉਹ ਮਹੀਵਾਲ ਪਿੰਡ ਆ। ਤੇ ਜਿਹੜੀ ਸੰਗਤ ਨੇ ਪਰਿਵਾਰ ਨੂੰ ਮਿਲਣਾ ਵਾ ਜਾਂ ਸਨਮਾਨਿਤ ਕਰਨ ਦੇ ਲਈ ਜਿਹੜੀ ਸੰਗਤ ਵੀ ਆਉਣਾ ਚਾਹੁੰਦੀ ਆ, ਉਹ ਪਿੰਡ ਮਹੀਵਾਲ ਪਹੁੰਚੋ, ਭੈਲ ਪਿੰਡ ਨਾ ਜਾਇਓ। ਆਪਾਂ ਵੀ ਪਹਿਲਾਂ ਭੈਲ ਚਲ ਗਏ ਸੀ, ਮੁੜ ਕੇ ਉੱਥੋਂ ਮਤਲਬ ਕਿ ਸਾਨੂੰ ਇੱਥੇ ਮਹੀਵਾਲ ਆਉਣਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।